ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ, ਜਿਵੇਂ ਕਹਿੰਦੇ ਹੁੰਦੇ ਨੇ ਹਨਾ, ਅਚਾਰ ਪਾਉਣਾ ਕਿਤੇ ਮਾੜੀ ਮੋਟੀ ਗੱਲਬਾਤ ਨਹੀਂ ਹੈਗੀ। ਅੱਜ ਕੱਲ੍ਹ ਤੁਹਾਨੂੰ ਪਤਾ ਅਚਾਰ ਦਾ ਸੀਜ਼ਨ ਚੱਲਦਾ, ਹਰੇਕ ਮੱਕੀ ਦਾ ਅਚਾਰ ਪਾਉਂਦਾ ਗਾ ਹਨਾ। ਆਹ ਤੁਹਾਨੂੰ ਦਿਖਾਉਣਾ ਜਿਹੜੀ ਮੇਨ ਚੀਜ਼ ਹੈ ਅਚਾਰ ਪਵਾਉਂਦੀ ਆ, ਉਹ ਚੀਜ਼ ਦਿਖਾਉਣਾ ਵੀ ਕਿਵੇਂ ਪੈਂਦਾ ਅਚਾਰ। ਆਹ ਪਈਆਂ ਖੰਡਾਈਆਂ ਦੇਖੋ, ਪਈਆਂ ਨਾ ਮੱਸੀਆਂ ਵਾਂਗੂ, ਲੈ ਤਿੰਨ ਆਹ ਪਈਆਂ, ਆਹ ਪਈ, ਲੈ ਇਹਨਾਂ ਦੇ ਸਿਰ ਤੇ ਬਾਈ ਅਚਾਰ ਪੈਂਦਾ ਗਾ। ਆਪਾਂ ਬਾਈ ਨਾਲ ਗੱਲਬਾਤ ਕਰਾਉਣਾ ਜਿਹਦੇ ਖੇਤ ਵਿੱਚ ਖੜ੍ਹੇ ਆਪਾਂ। ਤੇ ਆ ਲੋਕ ਬਾਈ ਨਿੱਕੀ ਨਿੱਕੀ ਚੀਜ਼ ਲੁਕੋਈ ਜਾਂਦੇ ਰਹਿੰਦੇ ਨੇ ਵੀ ਆਹ ਨਾ ਚੀਜ਼ ਚੋਰੀ ਜਾ। ਖੜਿਆ ਜੱਟਾਂ ਦੇ ਤਿੰਨ ਟਰੈਕਟਰ, ਉਹ ਖੜਾ 855 ਤੇ ਇੱਧਰ ਖੜਾ ਫੋਰਡ, ਆਹ ਟਰਾਲੀ ਤੇ ਇੱਕ ਆਹ ਜੌਂਡੀਅਰ ਖੜਾ ਗਾ ਤੇ ਇੱਕ ਆਹ ਖੜਾ ਸੋਨਾਲੀਕਾ। ਬਾਈ ਮਤਲਬ ਜਿਗਰੇ ਹੋਣੇ ਚਾਹੀਦੇ ਨੇ ਕਹਿੰਦੇ ਜੱਟਾਂ ਵਾਂਗੂ ਹਰੇਕ ਦੇ, ਹਰੇਕ ਜਿਹੜਾ ਵੀ ਕੋਈ ਵੀ ਬੰਦਾ ਨਿੱਕੀ ਨਿੱਕੀ ਚੀਜ਼ ਲੁਕਾਉਂਦਾ ਗਾ, ਪਰ ਇਹਨਾਂ ਦੇ ਨੀਲੀ ਛੱਤ ਥੱਲੇ ਸਾਰਾ ਕੁਝ ਪਿਆ। ਆਹ ਫਿਰਦਾ ਬਾਈ, ਕਰਾਉਣੇ ਗੱਲਬਾਤ। ਬਾਈ ਆਇਓ ਇੱਧਰ ਮਾੜਾ ਜਿਹਾ।
ਹਾਂ।
ਕੀ ਹਾਲ ਨੇ ਬਾਈ?
ਠੀਕ ਠਾਕ ਵੀਰੇ।
ਤੇ ਬਾਈ ਰਾਤ ਤੁਸੀਂ ਕੈ ਵਜੇ ਮਤਲਬ ਅਚਾਰ ਪਾਇਆ?
ਅਚਾਰ 1 ਵਜੇ ਤੱਕ, 2 ਵਜੇ ਤੱਕ ਤੁਰੇ ਫਿਰਦੇ ਰਹੇ ਹਾਂ ਬਸ।
ਕੈ ਦਿਨ ਹੋ ਗਏ?
ਸਾਨੂੰ ਹੋ ਗਿਆ ਅੱਜ ਤੀਜਾ ਚੌਥਾ ਦਿਨ ਹੋ ਗਿਆ।
ਬੱਲੇ, 4 ਦਿਨ ਬਸ ਐਂ ਹੀ ਤੁਰੇ ਫਿਰਦੇ ਹੋ?
ਹੋਰ ਇੱਕ ਹੀ ਤੁਰੇ ਫਿਰਦੇ ਬੇਪਾਗਲਾਂ ਵਾਂਗੂ, ਤੈਨੂੰ ਤਾਂ ਉੱਠਿਆ ਨਹੀਂ ਜਾਂਦਾ ਤੜਕੇ ਯਾਰ।
ਅੱਛਾ ਬਾਈ, ਜਿਵੇਂ ਆਹ ਗੱਲ ਕਹਿੰਦੇ ਨੇ, ਜਿਵੇਂ ਆਪਾਂ ਝੋਨਾ ਲਾਉਂਦੇ ਆ ਤੇ ਆਪਾਂ ਅਚਾਰ ਪਾਉਂਦੇ ਆ ਹਨਾ।
ਕੱਦੂ ਵੀ ਕਰਦੇ ਆ ਨਾਲ।
ਬੱਲੇ ਬੱਲੇ।
ਮੋਟਰ ਦਾ ਪਾਣੀ ਵੀ ਸਾਂਭਣਾ।
ਤੇ ਆਹ ਜਿਹੜੀਆਂ ਮੱਸੀਆਂ ਖੰਡਾਈਆਂ ਪਿਆ ਬੋਤਲਾਂ?
ਬੋਤਲਾਂ ਫਿਰ ਇਹ ਤੋਂ ਬਿਨਾਂ ਖੜਦਾ ਨਹੀਂ ਪ੍ਰਾਹੁਣਾ ਕੋਈ।
ਅੱਛਾ, ਇਹਨਾਂ ਦੇ ਸਿਰ ਤੇ?
ਰੋਕਦਾ ਨਹੀਂ, ਹਾਂ, ਇਹਨਾਂ ਦੇ ਸਿਰ ਤੇ ਰੋਕਣਾ ਪੈਂਦਾ ਕੋਈ ਨਾ ਕੋਈ।
ਕੈ ਕੁ ਖੰਡਿਆ ਤੀਆਂ ਰਾਤ?
ਰਾਤ ਮੈਨੂੰ ਮੇਰਾ ਡੱਬਾ ਖਿੰਡ ਗਿਆ।
ਕੈ ਜਾਣੇ ਸੀ?
12 ਬੋਤਲਾਂ ਖਿੰਡ ਗਈਆਂ।
ਜਾਣੇ ਕੈ ਸੀ?
ਜਾਣੇ ਸੱਤ ਅੱਠ ਸੀ।
ਬੱਲੇ ਬੱਲੇ ਬੱਲੇ, ਸੱਤ ਅੱਠ ਜਣੇ ਮਤਲਬ ਦੋ ਦੋ ਬੋਤਲਾਂ ਪੀ ਗਏ।
ਹਾਂ, ਡੱਬਾ ਕੀ ਰਿਸ਼ਾ ਗਿਆ ਮੰਨ ਕੇ ਚੱਲੇ, ਪਾਉ ਪਿਆ ਖਾਲੀ ਕਰਿਆ ਜਾਂਦਾ।
ਅੱਛਾ, ਤੇ ਹੁਣ ਮਤਲਬ ਅਚਾਰ ਪੈ ਗਿਆ ਕਿ ਅਜੇ ਰਹਿੰਦਾ ਕੁਛ ਹੋਰ?
ਆਪਣਾ ਪੈ ਗਿਆ ਵੀਰੇ, ਆਪਣਾ ਲੱਤ ਨਾਲ ਹੀ ਰਹਿੰਦਾ ਕੱਲਾ।
ਅੱਛਾ, ਤੇ ਇੱਕ ਆ ਜਾਂਦਾ ਖਲੀ ਸਿੰਘ। ਹੈਲੋ।
हाँ, बोलिए।
आप कितना टाइम लगा, इधर आओ, उधर।
बोलिए।
जब अचार ਪੈ रहा था, आप कितना टाइम थे?
ਇਹ ਫਿਲਮ ਭਰਦਾ ਸ਼ੁਰੂ।
हाँ, जब अचार ਪੈ रहा था, आप कहाँ थे?
यहीं पर था।
कितना टाइम हुआ था?
2 घंटा।
अच्छा, अभी मतलब 12 से आगे 2 घंटा, 2 बजे तक लगे रहे।
हाँ।
ठीक है।
बाकी तो सारा दिन तो चलता रहा।
बल्ले, सारा दिन भी चलता रहा, मतलब 24 घंटे काम चलता रहा।
हाँ जी।
अभी घर जा रहे हो, इधर ही पड़े थे?
अभी जा रहे हैं मोटर पर।
ਉਹ ਪਿਆ ਜੀ ਮੋਟਰ ਤੇ।
पानी यार बदल के फिर आएंगे यहीं पर।
ਠੀਕ ਹੈ ਬਾਈ, ਸਖਤ ਮਿਹਨਤਾਂ ਨੇ ਹਨਾ।
ਬਹੁਤ ਔਖੀਆਂ ਨੇ ਭਰਾਵਾ।
ਲੈ ਬਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜੇ ਭਰਾ ਅਚਾਰ ਪਾਉਂਦੇ, ਗਾਈਆਂ ਰੱਖਦੇ ਹਨਾ, ਤੇ ਤੁਹਾਨੂੰ ਪਤਾ ਹੀ ਵੀ ਸਖਤ ਮਿਹਨਤਾਂ ਨੇ, ਬਹੁਤ ਕਮਾਈ ਔਖੀ ਆ ਬਾਈ ਹਨਾ।
ਬਹੁਤ ਜ਼ਿਆਦਾ।
ਜਿਹੜੀ ਇਹ ਅਚਾਰ ਪਾਉਂਦੇ ਬਾਈ, ਹੜੰਬੇ ਵਾਲੀ ਵਧੀਆ ਕਿ ਜਾਂ ਮਸ਼ੀਨ ਵਾਲੀ?
ਹੜੰਬੇ ਵਾਲੀ ਵਧੀਆ ਹੁੰਦੀ।
ਅੱਛਾ, ਇਹ ਗਾਹ ਪਾਉਂਦੇ ਦੂਜੀ?
ਇਹ ਤਾਂ ਹੁਣ ਅੱਧਾ ਨਹੀਂ, ਮਿੱਟੀ ਚੱਕਦੇ ਥੱਲੇ ਯਾਰ।
ਕੈ ਸਿਆੜ ਲੱਗ ਜਾਂਦੀ ਹੈ?
ਇੱਕ।
ਇੱਕ ਸਿਆੜ ਲੱਗ ਜਾਂਦੀ ਹੈ ਵੀ ਟਾਈਮ ਬਹੁਤ ਲੱਗ ਜਾਂਦਾ ਕਿੱਲੇ ਨੂੰ ਹਨਾ।
ਟਾਈਮ ਤਾਂ ਲੱਗਦਾ ਹੁਣ, ਕੱਲ੍ਹ ਵੱਡੀ ਸੀ, ਵੱਡੀ ਚਾਰ ਸਿਆੜ ਲੈ ਜਾਂਦੀ ਆ, ਨਮੇੜਾ ਰੈਂਕ ਵਾਲੀ ਮੱਕੀ ਦੇ ਪਿੰਡ 'ਚ ਬਲੇਡ ਦਾ ਰੱਖਿਆ।
ਅੱਛਾ, ਅੱਛਾ।
ਉਹ ਚਾਰ ਲੈ ਜਾਂਦੇ ਜਿਹੜੀ ਵੱਡੀ ਹੈ।
ਬਾਈ ਪੂਰੇ ਹੰਬ ਥੱਕ ਗਏ ਹੋਵੋਗੇ ਨਾ, ਰਾਤ ਦੇ ਆਈਂ ਗਰਮੀ 'ਚ ਹੀ ਫਿਰਦੇ ਹੋ।
ਇੱਕ ਨਹੀਂ ਬਸ, ਨਹਾਤਾ ਵੀ ਨਹੀਂ ਜਾਂਦਾ ਕਈ ਵਾਰ ਤਾਂ, ਕੱਪੜੇ ਕੁੱਪੜੇ ਲਾਹ ਕੇ ਮੈਂ ਛਿੱਟੀ ਜਾ ਕੱਟਾਉਂਦੀ ਆ ਭੈਣ।
ਲੈ ਬਾਈ, ਇਹ ਦਿਖਾਉਣਾ ਤੁਹਾਨੂੰ ਹੋਰ ਬਾਈ ਦਾ ਸਮਾਨ ਸਾਰਾ ਕੁਝ ਇੱਥੇ ਪਿਆ ਗਾ। ਲੈ, ਤੇ ਆਹ ਖੜੀ ਟਰਾਲੀ, ਆਹ ਟਰੈਕਟਰ, ਆਹ ਖੰਡਾਈਆਂ ਪਈਆਂ ਬੋਤਲਾਂ। ਲੈ, ਇਹਨਾਂ ਦੇ ਸਿਰ ਤੇ ਕਹਿੰਦੇ ਅਚਾਰ ਪੈਂਦਾ ਹੈਗਾ। ਆਹ ਖੜਾ ਇੱਥੇ ਪਤੰਦਰਾਂ ਨੇ ਸਾਰਾ ਕੁਝ ਖੇਤ ਹੀ ਜੁਗਾੜ ਕਰਿਆ ਹੋਇਆ ਹੈਗਾ। ਆਹ ਖੜਾ ਸੋਨਾਲੀਕਾ। ਆਹ ਤੇ ਆਹ ਜਨਰੇਟਰ ਬਾਈ, ਇਹਨੂੰ ਵੀ ਮੈਨੂੰ ਲੱਗਦਾ ਦਾਰੂ ਦੂਰੂ ਪਿਆਈ ਵੀ, ਇਹ ਵੀ ਟੇਢਾ ਜਿਹਾ ਹੋਇਆ ਖੜਾ ਹੈਗਾ। ਲੈ, ਡਿੰਗਾ ਜਿਹਾ ਹੋਇਆ ਖੜਾ। ਲੈ ਬਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਆ ਜੀ। ਜਿਹੜੇ ਭਰਾ ਅਚਾਰ ਪਾਉਂਦੇ ਆ, ਖੇਤੀ ਨੂੰ ਪਿਆਰ ਕਰਦੇ ਆ, ਉਹ ਜ਼ਰੂਰ ਆਪਣਾ ਮਤਲਬ ਸ਼ੇਅਰ ਕਰਿਓ ਵੀਡੀਓ। ਆਹ ਖੜਾ ਸੋਨਾਲੀਕਾ ਬਾਈ। ਧੰਨਵਾਦ ਬਾਈ ਸਾਰਿਆਂ ਦਾ। ਬਾਈ, ਹੁਣ ਕਿੱਧਰ ਨੂੰ ਚੱਲੇ ਜੀ? ਕਹੀ ਚੱਕੀ ਆ?
ਕਹੀ ਚੱਕਿਆ, ਸੱਪਾਂ ਦੇ ਉੱਤੋਂ ਹੀ ਲਾਉਂਦਾ ਤੜਦਾ ਸੱਪਾਂ ਨੂੰ।
ਅੱਛਾ।
ਹੁਣ ਖਾਧੀ ਪੀਤੀ ਹੈਗਾ, ਚੰਗਾ ਮੂਡ ਬਣਿਆ, ਹੁਣ ਚਾਹੇ ਭੈਣ ਦਾ ਗਿੱਟੇ ਤੇ ਲੜ ਜੇ, ਕੋਈ ਪਰਵਾਹ ਨਹੀਂ।
ਚਾਹੇ ਹੁਣ ਨਾਗ ਲੜ ਜੇ।
ਚਾਹੇ ਕੁਛ ਵੀ ਲੜ ਜੇ, ਲੱਡੀ ਵਢਾ ਦੀ ਤਾਂ ਵੀ ਨਸ਼ਾ ਨਹੀਂ ਕਰਦਾ ਇਹ।
ਅੱਛਾ, ਜੇ ਮਾਲ ਮੂਲ ਨਹੀਂ ਖਾਧਾ ਹੁੰਦਾ?
ਫੇਰ ਤਾਂ ਮੱਖੀ ਨਹੀਂ ਉੱਡਦੀ ਮੂੰਹ ਤੋਂ, ਉੱਠਿਆ ਨਹੀਂ ਜਾਂਦਾ।
ਅੱਛਾ।
ਨਾ, ਨਾ, ਨਾ।
ਮੱਛਰ ਹੀ ਮਾਰ ਦੂੰ ਮੈਂ ਕਹਿੰਦਾ।
ਹਾਂ, ਮੱਛਰ ਵੀ ਮਾਰ, ਕੀੜੀ ਮਾਰ ਦੂੰ।
ਜੇ ਨਾ ਖਾਧਾ ਹੋਵੇ।
ਹਾਂ, ਮਾਰ ਦੂੰ। ਹਿੱਲੇ ਨਹੀਂ ਜਾਂਦਾ।
ਆਹੋ, ਮੈਂ ਉਹੀ ਗੱਲ ਕਰਦਾ ਵੀ ਮੱਕੀ ਮੁੱਕੀ ਵੱਢਦੇ ਸੱਪ ਸਲੂੰਡੀ ਦਾ ਆਉਂਦਾ ਹੋਊ ਬਾਈ, ਹਨਾ?
ਹੁੰਦੇ ਬਥੇਰੇ ਆਉਂਦੇ ਆ, ਛਾਹੇ ਕੱਲ੍ਹ ਬਹੁਤ ਵੱਢੇ ਗਏ ਨੇ ਉੱਥੇ ਮੱਕੀ 'ਚ।
ਅੱਛਾ ਜੀ।
ਹੋਰ।
ਹੈ ਤਾਂ ਪਾਪ ਹੀ ਇਹ ਵੀ ਯਾਰ।
ਪਾਪ ਤਾਂ ਹੈ, ਗੁਨਾਹ ਹੈ ਜਦੋਂ ਰਾਤ ਨੂੰ ਚਲਾਉਂਦੇ ਆ ਮਸ਼ੀਨ।
ਨਹੀਂ, ਜੇ ਹੁਣ ਮਤਲਬ ਅਚਾਰ ਪਾਉਂਦੇ ਆ, ਮਤਲਬ ਵਧੀਆ ਗੱਲ ਆ ਜਾਂ ਕਿਵੇਂ ਆ? ਮੈਨੂੰ ਤਾਂ ਵਧੀਆ ਲੱਗਦੀ।
ਹੜੰਬੇ ਵਾਲੀ ਵਧੀਆ ਯਾਰ, ਇਹ ਨਹੀਂ ਚੀਜ਼, ਇਹ ਚੀਜ਼ ਫੇਲ ਆ ਮਸ਼ੀਨ।
ਇਹਦੇ ਵਿੱਚ ਜਾਨਵਰ ਵੱਢੇ ਜਾਂਦੇ ਆ।
ਜਾਨਵਰ ਵੀ ਵੱਢੇ ਨੇ, ਬਾਕੀ ਰੇਤਾ ਚੱਕਦੇ ਨੇ ਵੱਟਾਂ ਤੋਂ।
ਅੱਛਾ, ਪਸ਼ੂ ਨੂੰ ਪਾਪ ਹੀ ਆ ਨਾ।
ਹਾਂ, ਜੇ ਆਪਾਂ ਨੀਵੀਂ ਰੱਖਦਾ, ਰੇਤਾ ਚੱਕਦੇ ਨਾਲ।
ਠੀਕ ਆ।
ਇਹ ਅਚਾਰ ਖਰਾਬ ਹੋਣ ਵਾਲੇ ਕੰਮ ਆ, ਜਦੋਂ ਉੱਲੀ ਰੋਗ ਲੱਗ ਜਾਂਦਾ ਨਾ, ਹਾਂ, ਹਾਂ। ਖੱਟਾ ਜਿਹਾ ਪੀਲਾ ਜਿਹਾ ਨਿਕਲ ਹੋ ਜਾਂਦਾ।
ਅੱਛਾ, ਵੀ ਵਿਚਾਰਾ ਊਂ ਤਾਂ ਪਾਪ ਹੀ ਵੀ ਇੰਨੇ ਟਾਈਮ ਦਾ ਆਪਾਂ ਬੇਹਾ ਚੀਜ਼ ਖਵਾਉਂਦੇ ਆ ਹਨਾ ਪਸ਼ੂ ਨੂੰ।
ਪਾਪ ਤਾਂ ਹੈ ਹੀ ਯਾਰ, ਇੰਨਾ ਕੋਈ ਦੇਖਦਾ ਇੰਨਾ, ਜੇ ਇੰਨਾ ਲੋਕ ਸੋਚਣ ਮੀਂਹ ਵੀ ਕਿੱਦਾਂ ਦਾ ਪਿਆ ਹੁੰਦਾ।
ਹਾਂ, ਇਹ ਤਾਂ ਗੱਲ ਹੈ ਜੀ।
ਲੋਕ ਪਾਪਾਂ ਦੇ ਘਰ ਹੀ ਹੋ ਗਏ, ਤੈਨੂੰ ਮੈਂ ਦੱਸਾਂ ਗੱਲ।
ਜੇ ਆਪਾਂ ਨੂੰ ਮਤਲਬ ਇੰਨੀ ਬੇਹੀ ਚੀਜ਼ ਖਵਾਉਣ, ਆਪਾਂ ਕਿੱਥੇ ਖਾਵਾਂਗੇ?
ਖਾ ਲੇਗਾ ਤੂੰ? ਤੈਨੂੰ ਪਰਸੋਂ ਵਾਲੀ ਰੋਟੀ ਫੜਾਣਾ, ਖਾ ਲੇਗਾ?
ਉਹੀ ਤਾਂ ਗੱਲ ਹੈ ਯਾਰ।
ਪਸ਼ੂ ਨੇ ਯਾਰ ਬੋਲਦੇ ਨਹੀਂ, ਦਿਮਾਗ ਤਾਂ ਇਹਨਾਂ ਦਾ ਵੀ ਹੈਗਾ ਡੰਗਰਾਂ ਦਾ।
ਪਰ ਲੋਕ ਸਮਝਦੇ ਨਹੀਂ ਹੈਗੇ ਨਾ।
ਨਾ, ਨਾ, ਬੇਅਕਲੇ ਨੇ।
ਹਾਂ, ਇਹਦਾ ਡੱਕ ਕੇ ਦਾਰੂ ਨਾਲ ਚੱਕ ਦਿੰਦੇ ਨੇ ਕੰਮ ਨੂੰ, ਅਚਾਰ ਪਾਉਣੇ ਆ, ਫਲਾਨਾ ਕਰਦੇ ਆ।
ਫਲਾਨਾ ਕਰਦੇ ਆ, ਢਿਉਂਕਾ ਕਰਦੇ ਆ।
ਉਹ ਪਰ ਬਾਈ ਗੱਲ ਤਾਂ ਹੈਗੀ ਆ ਨਾ, ਕਹਿੰਦੇ ਸੱਪ ਦੀ ਛਰੀ ਤੋਂ ਪੈਸੇ ਚੱਕਣੇ ਪੈਂਦੇ ਜੱਟਾਂ ਦਾ ਕੰਮ।
ਬਹੁਤ ਔਖੇ ਆ। ਉਹ ਨੱਥੂ ਕਹਿੰਦੇ ਵਾਹਣ ਲੈਤੇ 2 ਕਿੱਲੇ ਠੇਕੇ ਤੇ।
ਠੀਕ ਆ।
ਦੋ ਤਾਂ ਦਿਹਾੜੀਏ, ਤਿੰਨ ਆਪ, ਪੰਜ ਹੋ ਗਏ ਬੰਦੇ।
ਹਾਂ।
ਰੁਪਈਆ ਖਾ ਗਏ 4500 ਰੁਪਈਆ।
ਬੱਲੇ।
ਪੰਜੇ ਬੰਦੇ 4500 ਰੁਪਈਆ ਹੱਥ ਨੂੰ ਚੱਬ ਕੇ ਖੜ ਗਏ ਸੀ। ਅੱਛਾ। 6 ਵਜੇ ਨੂੰ।
ਅਚਾਰ ਪਾਤਾ ਸੀ ਕਿ ਨਹੀਂ?
ਅਚਾਰ ਕਾਹਨੂੰ, ਵੱਟਾਂ ਚੇਪਦੇ ਸੀ ਯਾਰ। ਅੱਛਾ। ਦੋ ਵੱਟਾਂ ਚੇਪਣ ਵਾਲੀਆਂ ਸੀ। ਦੇਖ ਲੈ ਕਮਲੇ ਕੰਮ।
ਦਾੜ੍ਹੀ ਨੂੰ ਮੁੱਛਾਂ ਵਧ ਗਈਆਂ।
ਹਾਂ, ਮੁੱਛਾਂ ਵਧ ਗਈਆਂ। ਵੀ ਆਵੇ ਜਵਾਸ਼ੀ ਸਮਝਾਇਆ ਉਹ ਲੰਗੜੇ ਨੂੰ, ਮੈਂ ਕਿਹਾ ਭੈਣ ਦੇ ਯਾਰ 500-500 ਰੁਪਈਆ ਦਿੰਦਾ ਦਿਹਾੜੀ ਨੂੰ, ਦਿਹਾੜੀ ਤੋਂ ਦੋ ਵੱਟਾਂ ਚੇਪ ਲੈਂਦਾ, ਸਹੀ ਗੱਲ ਆ। ਆਪ ਨਾ ਮਰਦਾ ਤੂੰ।
ਹਾਂ।
ਨਾ ਤਾਂ ਤੁਸੀਂ ਆਪ ਪਿਓ ਪੁੱਤ ਲਮਕੀ ਜਾਂਦੇ ਹੋ। ਸਹੀ ਗੱਲ ਆ। ਫਿਰ ਉਹਦਾ ਕੰਮ ਫੇਰ ਨਹੀਂ
ਹਾਂ, ਆਹ ਹਜੇ ਰਹਿੰਦੀ ਆ ਬਾਈ, ਇਹ ਕਿ ਕਿਸੇ ਦੀ ਹੋਰ ਮੱਕੀ ਹੈ?
ਕਿਹੜੀ?
ਆ ਉਹ ਸਾਹਮਣੇ ਜਿਹੜੀ।
ਆਪਣੇ ਲੱਖੇ ਵਾਲੀ।
ਅੱਛਾ, ਤੇ ਇਹ ਰਹਿੰਦਾ ਅਚਾਰ ਪਾਉਣ ਵਾਲਾ ਹਨਾ? ਠੀਕ। ਚੱਲ ਬਾਈ, ਕਰਿਆ ਫਿਰ ਤੂੰ ਲਾਇਆ ਨੱਕਾ ਨੁੱਕਾ ਕੋਈ ਹੋਰ ਨਾ, ਸੱਪ ਸੁੱਪ ਤੋਂ ਬਚ ਕੇ ਜਾਈਂ, ਕਿ ਚੱਕਰ ਨਹੀਂ ਕੋਈ?
ਕੁਛ ਨਹੀਂ, ਕੋਈ ਮੈਂ ਗਲ ਚ ਪਾ ਲਿਆ।
ਬਸ ਠੀਕ।
ਲੱਭੇ ਜੀ।
ਬਸ ਠੀਕ।